ਆ ਬਾਈ ਜਸਕਰਨ ਦੇ ਬਈ ਬੰਗੀ ਰੁਘੂ ਟਰਾਂਸਫਾਰਮ ਲੈ ਗਿਆ ਤੇ ਤੇਲ ਤਾਂ ਹੈਗਾ ਵਿੱਚੋਂ, ਤਾਂਬਾ ਕੱਢ ਕੇ ਲੈ ਗਏ। ਰਾਤ ਦੀ ਕਹਾਣੀ ਹੈ ਇਹ, ਸੋਲਾਂ ਤਰੀਕ ਦੀ ਹੈ ਨਾ ਬਾਈ? ਸੋਲਾਂ ਦੀ ਰਾਤ, ਹਾਂ, ਆਹ ਦੇਖੋ ਕਿਵੇਂ ਆਰਾਮ ਨਾਲ ਬੈਠ ਕੇ ਤਸੱਲੀ ਨਾਲ ਨਟ ਨੁਟ ਖੋਲ ਕੇ ਤੇ ਤਾਂਬਾ ਤੁੰਬਾ ਕੱਢ ਕੇ ਸਾਰਾ ਖਿਲਾਰਿਆ ਪਿਆ ਇੱਧਰ।
ਸੋਲਾਂ ਦੀ ਸੋਲਾਂ ਦੀ ਰਾਤ ਦੀ। ਫਿਊਜ਼ ਵਗੈਰਾ ਸਭ ਤੋੜਿਆ ਡੰਡਿਆਂ ਨਾਲ ਉਹਨਾਂ ਨੇ, ਫਿਊਜ਼ ਸੁੱਚਾਂ ਕੱਟਿਆ,
ਫਿਓ ਤਾਰਾਂ ਐ ਚੰਗੀ ਤਰ੍ਹਾਂ ਕੱਟ ਕੇ ਤਾਹਾਂ ਲਾ ਕੇ ਖਤਰੇ ਤੋਂ ਬਾਹਰ ਹੋ ਕੇ ਫੇਰ ਲਾਉਂਦੇ ਆ ਨਾ।
ਥੱਲੇ ਸਿੱਟ ਕੇ ਭੰਨ ਕੇ ਉਹਨਾਂ ਨੇ ਉਹ
ਕਿੱਥੇ ਕਿੱਥੇ ਬੰਦਾ ਰਾਖੀ ਰੱਖ ਲੂ, ਦੇਖ ਲਓ ਹਾਲਾਤ ਪੰਜਾਬ ਦੇ। ਆਹ ਪਿਆ ਖਿਲਾਰਿਆ ਸਾਰਾ ਤੇ ਤਾਂਬਾ ਤਾਂਬਾ ਲੈ ਕੇ ਕੱਢ ਕੇ।
ਤੇਲ ਦਾ ਉਵੇਂ ਪਿਆ ਤੇਲ ਹੈ।
ਸੋਨੂੰ ਕਦੋਂ ਪਤਾ ਲੱਗਿਆ ਬਈ? ਸੋਨੂੰ
ਸਾਨੂੰ ਤਾਂ ਹੁਣ ਸੁਬਾਹ ਪਤਾ ਲੱਗਿਆ, ਮੈਂ ਤਾਂ ਹੁਣ ਆਇਆ ਸੀ ਡਿਊਟੀ ਤੋਂ, ਉਦੋਂ ਪਤਾ ਲੱਗਿਆ ਮੈਨੂੰ। ਕਹਿੰਦੇ ਵੀ ਇਹ ਬਾਈ ਨੇ ਫੋਨ ਕਰਿਆ, ਕਹਿੰਦਾ ਤੁਹਾਡਾ ਟਰਾਂਸਫਾਰਮਰ ਥੱਲੇ ਸਿੱਟਿਆ ਪਿਆ ਕਹਿੰਦਾ।
ਲਿਆ ਇੱਕ ਹੀ ਇੱਧਰ ਹਨਾ,
ਹੈ ਮੈਂ ਤਾਂ ਬਸ ਡਿਊਟੀ ਤੋਂ ਆ ਕੇ ਹੁਣ ਆ ਕੇ ਦੇਖਿਆ ਸੀ ਇਹ ਮੈਨੂੰ ਟਰਾਂਸਫਾਰਮਰ ਲੈ ਗਿਆ ਰਾਤ। ਮੈਂ ਤਾਂ ਆ ਕੇ ਫਿਰ ਉਹਦੀ ਬਿਜਲੀ ਬੋਰਡ ਨੂੰ ਫੋਨ ਕਰਿਆ, ਭਾਈ ਟਰਾਂਸਫਾਰਮਰ ਲੈ ਗਿਆ ਤੜਕੇ ਲਾਈਨਮੈਨ ਮੁੰਡੇ ਨੂੰ।
ਤੇ ਖੇਤਾਂ 'ਚ ਆਪਦਾ ਵੀ ਧਿਆਨ ਰੱਖੋ। ਹੁਣ ਟਰਾਂਸਫਾਰਮਰ ਲੈਣ ਲੱਗ ਗਏ ਦੁਬਾਰੇ, ਕਿਰਾਂ ਨਾਲ ਠੱਲ ਪੈ ਗਈ ਸੀ ਤੇ ਹੁਣ ਫੇਰ ਚਲਾਤਾ ਕੰਮ ਇਹਨਾਂ ਨੇ ਤਾਂਬੇ ਵਾਲਾ। ਤੇ ਤੇਲ ਬਚ ਗਿਆ ਇਹਦਾ, ਕੁਛ ਤਾਂ ਡੁੱਲ ਗਿਆ। ਕੰਮ ਦਾ ਹੈ ਨਹੀਂ ਹੈਗਾ ਕੰਮ ਦਾ ਇਹ।
ਇਹ ਗਾਹਾਂ ਬਿਜਲੀ ਬੋਰਡ 'ਚ ਜਮ੍ਹਾਂ ਕਰਾ ਦੇਂਗੇ ਉੱਥੇ ਬਠਿੰਡੇ, ਜਦੋਂ ਟਰਾਂਸਫਾਰਮਰ ਦੇਣਗੇ ਉੱਥੇ ਲਿਜਾ ਕੇ ਜਮ੍ਹਾਂ ਹੋ ਜੂਗਾ ਨਾ। ਬਿਜਲੀ ਇਹ ਬਿਜਲੀ ਆਪਣੇ ਕੰਮ ਨਹੀਂ ਆਉਂਦੀ।
ਲਓ ਜੀ, ਇੱਕ ਆਹ ਹੋਰ ਲਾਤਾ ਤੇ ਅਸੀਂ ਤਾਂ ਪਹਿਲਾਂ ਇੱਕ ਹੀ ਸੋਚੇ ਨੇ ਵੀ ਇੱਕ ਲਾਇਆ ਤੇ ਇੱਕ ਆਹ ਵੀ ਲਾਤਾ।
ਇਹ ਬੜਾ ਖਲੋਣਾ, ਮੈਂ ਮੈਂ ਖਲੋਣਾ ਆਪਣਾ ਭਿੰਦਰ ਨਾ ਉਧਰੋਂ ਲਾ ਕੇ।
ਇਹ ਕੀ ਨਾਮ ਬਾਈ ਦਾ ਜੀ ਲਿਖਿਆ ਇਹ? ਆਹ ਦੇਖੋ ਜੀ, ਤਾਂ ਤੋਂ ਉੱਤੋਂ ਲਾ ਕੇ ਬੈਠ ਕੇ ਉੱਤੋਂ ਕੱਢ ਕੇ ਸਾਰਾ ਸਮਾਨ ਤੇ ਇਥੋਂ ਤਾਂਬਾ ਲਾ ਕੇ ਲੈ ਗਏ।
ਹਾਂ ਹਾਂ
ਆ ਪਿਆ ਤੇਲ ਸੂਲ ਸਾਰਾ ਡੋਲਿਆ।
ਉਹ ਖੋਲਣਾ ਦਿਖਾ ਦੇ ਨਾਲ ਉੱਥੇ ਮੇਰੇ ਰੱਖ ਲਏ, ਮੈਨੂੰ ਦਿੱਤੇ ਨਹੀਂ ਭੈਣ ਨੇ। ਸਾਰੇ ਖੋਲ੍ਹੇ ਉੱਥੇ ਦੇਖਤਾ ਸੀ।
ਉਹ ਦੇਖੋ, ਇਹਦਾ ਮਤਲਬ ਤੇਲ ਵੀ ਲੈ ਕੱਢ ਕੇ ਨਾ।
ਤੇਲ ਥੱਲੇ ਡੁੱਲ ਗਿਆ ਬਈ, ਆਹ ਦੇਖ ਥੱਲੇ ਸਮਾਨ ਪੱਟੇ ਹੋਇਆ ਤੇਲ ਤੇਲ ਕੱਢਿਆ ਬਈ ਤੂੰ।
ਆਹ ਦੇਖਣਾ, ਇਹਦੇ ਨਾਲ ਕੱਢਿਆ ਹੋਊ ਤੇਲ,
ਆਹ ਦੇਖ ਤੇਲ ਲੈ ਕੇ ਕੱਢ ਕੇ।
ਇਹਦੇ ਨਾਲ ਤੇਲ ਕੱਢ ਕੇ ਤੇਲ ਵੀ ਲੈ ਗਿਆ ਉਹਦਾ ਕੱਢ ਕੇ, ਤਾਹਾਂ ਤੋਂ ਪਏ ਪਏ ਇਹਦੇ ਲੈ ਗਏ ਸਾਰਾ ਕੁਝ। ਇਹ ਕਿਹਦਾ ਆਪਣਾ ਕੀ ਨਾਮ ਦਾ?
ਇਹ ਹੈਗਾ ਆਪਣਾ ਲੱਛੇ ਦਾ, ਲੱਛਾ ਜਿੰਦਾ।
ਲੱਛਾ ਜਿੰਦੇ ਦਾ ਬਈ ਜਿਹੜਾ ਟਰਾਂਸਫਾਰਮਰ ਉਹ ਵੀ ਲੈ ਗਿਆ ਤੇ ਉਧਰੋਂ ਬਾਈ ਜਸਕਰਨ ਦਾ ਲੈ ਗਿਆ ਇੱਕ। ਤੇ ਹੋਰ ਵੀ ਨਿਗਾਹ ਮਾਰ ਲਓ ਜਿਹੜੇ ਖੇਤਾਂ ਦੇ ਟਰਾਂਸਫਾਰਮਰ ਤਾਂਬੇ ਵਾਲੇ।
ਹੈ
ਬਾਈ ਘੋਕੀ ਦਾ ਨਾਂ ਕੀ ਹੈ ਪੱਕਾ?
ਇਹ ਉਧਰ ਜਸਕਰਨ ਕਰ ਰਿਹਾ ਸੀਗਾ ਟਰਾਂਸਫਾਰਮਰ ਤੇ ਅਸੀਂ ਸੋਚਿਆ ਇੱਕ ਲਿਆ। ਜਦੋਂ ਇੱਧਰ ਗਾਹਾਂ ਆਏ ਤਾਂ ਉੱਤੋਂ ਦੇਖ ਲਓ ਤਾਰਾਂ ਕੱਟ ਕੇ ਤਾਹਾਂ ਤੋਂ ਖੋਲ ਕੇ ਤਾਂ ਹੀ ਬੈਠ ਕੇ ਤੇ ਇੱਧਰ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਆਹ ਆਪਣਾ ਲੱਛੇ ਜਿੰਦੇ ਦਾ ਟਰਾਂਸਫਾਰਮ ਹੈ ਤੇ ਇਹ ਚੋਂ ਵੀ ਤਾਂਬਾ ਕੱਢ ਕੇ ਲੈ ਗਏ। ਤੇ ਇੱਧਰ ਢੋਲੀ ਪਈ ਆ, ਉਹਦੇ ਨਾਲ ਤੇਲ ਤੂਲ ਕੱਢਿਆ। ਆਹ ਤੁਹਾਨੂੰ ਦਿਖਾ ਦਿੰਦੇ ਇੱਧਰ। ਆਹ ਸਾਰਾ ਤੇਲ ਪਿਆ ਗੋਭੀ ਦੇ ਉੱਤੇ, ਆਹ ਢੋਲੀ ਪਈ ਹੈ, ਇਹਦੇ ਨਾਲ ਤੇਲ ਤੂਲ ਕੱਢ ਕੇ ਤੇ ਇਹ ਆਹ ਪਿਆ ਟਾਪਾ ਜਿਹਾ ਉਤਲਾ ਤੇ ਤਾਂਬਾ ਤੂੰਬਾ ਕੱਢ ਕੇ ਲੈ ਗਏ ਇਹਦੇ। ਬਾਕੀ ਸਮਾਨ ਇੱਥੇ ਪਿਆ। ਤੇ ਆਪਣਾ ਬਈ ਖੇਤਾਂ 'ਚ ਜਾ ਕੇ ਪੜਤਾਲ ਕਰ ਲਓ, ਬੰਗੀ ਰੁਘੂ ਰਾਤ ਦੋ ਟਰਾਂਸਫਾਰਮ ਲੈ ਚੁੱਕੇ ਆ ਤੇ ਹੋ ਸਕਦਾ ਇੱਕ ਅੱਧਾ ਹੋਰ ਲਿਆ ਹੋਵੇ। ਜਰੂਰ ਆਪਣਾ ਧਿਆਨ ਕਰੋ ਮੇਰੇ ਵੀਰ, ਖੇਤ ਜਾਓ, ਜਰੂਰ ਦੇਖੋ। ਆ ਬਾਈ ਜਸਕਰਨ ਦੇ ਬਈ ਬੰਗੀ ਰੁਘੂ ਟਰਾਂਸਫਾਰਮ ਲੈ ਗਿਆ ਤੇ ਤੇਲ ਤਾਂ ਹੈਗਾ ਵਿੱਚੋਂ, ਤਾਂਬਾ ਕੱਢ ਕੇ ਲੈ ਗਏ। ਰਾਤ ਦੀ ਕਹਾਣੀ ਹੈ ਇਹ ਸੋਲਾਂ ਤਰੀਕ ਦੀ ਹੈ ਨਾ ਬਾਈ, ਸੋਲਾਂ ਦੀ ਰਾਤ।
ਸੋਲਾਂ ਦੀ ਸੋਲਾਂ ਦੀ ਰਾਤ ਦੀ।
ਆਹ ਦੇਖੋ ਕਿਵੇਂ ਆਰਾਮ ਨਾਲ ਬੈਠ ਕੇ ਤਸੱਲੀ ਨਾਲ ਨਟ ਨੁਟ ਖੋਲ ਕੇ ਤੇ ਤਾਂਬਾ ਤੁੰਬਾ ਕੱਢ ਕੇ ਸਾਰਾ ਖਿਲਾਰਿਆ ਵਾ ਇੱਧਰ।
ਫਿਊਜ਼ ਵਗੈਰਾ ਸਭ ਤੋੜਿਆ ਡੰਡੇ ਨਾਲ ਉਹਨਾਂ ਨੇ, ਫਿਊਜ਼ ਸੁੱਟੇ ਕੱਟੇ।
ਫਿਊਜ਼ ਤਾਰਾਂ ਐ ਚੰਗੀ ਤਰ੍ਹਾਂ ਕੱਟ ਕੇ ਤਾਹਾਂ ਲਾ ਕੇ ਖਤਰੇ ਤੋਂ ਬਾਹਰ ਹੋ ਕੇ ਫੇਰ ਲਾਉਂਦੇ ਆ ਨਾ।
ਥੱਲੇ ਸਿੱਟ ਕੇ ਭੰਨ ਕੇ ਉਹਨਾਂ ਨੇ
ਕਿੱਥੇ ਕਿੱਥੇ ਬੰਦਾ ਰਾਖੀ ਰੱਖ ਲੂ, ਦੇਖ ਲਓ ਹਾਲਾਤ ਪੰਜਾਬ ਦੇ। ਆ ਪਿਆ ਖਿਲਾਰਿਆ ਸਾਰਾ ਤੇ ਤਾਂਬਾ ਤਾਂਬਾ ਲੈ ਕੇ ਕੱਢ ਕੇ।
ਤੇਲ ਦਾ ਉਵੇਂ ਹੈ ਸਾਨੂੰ ਤਾਂ ਹੁਣ ਸੁਬਾਹ ਪਤਾ ਲੱਗਿਆ, ਮੈਂ ਤਾਂ ਹੁਣ ਆਇਆ ਸੀ ਡਿਊਟੀ ਤੋਂ, ਉਦੋਂ ਪਤਾ ਲੱਗਿਆ ਮੈਨੂੰ।
ਤੁਹਾਨੂੰ ਕਦੋਂ ਪਤਾ ਲੱਗਿਆ ਬਈ? ਤੁਹਾਨੂੰ?
ਕਹਿੰਦੇ ਵੀ ਇਹ ਬਾਈ ਨੇ ਫੋਨ ਕਰਿਆ, ਕਹਿੰਦਾ ਤੁਹਾਡਾ ਟਰਾਂਸਫਾਰਮਰ ਥੱਲੇ ਸੁੱਟਿਆ ਪਿਆ ਕਹਿੰਦਾ।
ਲਿਆ ਇੱਕ ਹੀ ਇੱਧਰ ਹਨਾ।
ਹੈ ਮੈਂ ਤਾਂ ਬਸ ਡਿਊਟੀ ਤੋਂ ਆ ਕੇ ਹੁਣ ਆ ਕੇ ਦੇਖਿਆ ਸੀ ਇਹ ਮੈਨੂੰ ਟਰਾਂਸਫਾਰਮਰ ਲੈ ਗਿਆ ਰਾਤ ਨੂੰ। ਮੈਂ ਤਾਂ ਆ ਕੇ ਫਿਰ ਉਹਦੀ ਬਿਜਲੀ ਬੋਰਡ ਨੂੰ ਫੋਨ ਕਰਿਆ, ਭਾਈ ਟਰਾਂਸਫਾਰਮਰ ਲੈ ਗਿਆ ਤੜਕੇ ਲਾਈਨਮੈਨ ਮੁੰਡੇ ਨੂੰ।
ਤੇ ਖੇਤਾਂ 'ਚ ਆਪਦਾ ਵੀ ਧਿਆਨ ਰੱਖੋ, ਹੁਣ ਟਰਾਂਸਫਾਰਮਰ ਲੈਣ ਲੱਗ ਗਏ ਦੁਬਾਰੇ, ਕਿਰਾਂ ਨਾਲ ਠੱਲ ਪੈ ਗਈ ਸੀ ਤੇ ਹੁਣ ਫੇਰ ਚਲਾਤਾ ਕੰਮ ਇਹਨਾਂ ਨੇ ਤਾਂਬੇ ਵਾਲਾ। ਤੇ ਤੇਲ ਬਚ ਗਿਆ ਇਹਦਾ, ਕੁਛ ਤਾਂ ਡੁੱਲ ਗਿਆ। ਕੰਮ ਦਾ ਤਾਂ ਹੈ ਨਹੀਂ ਹੈਗਾ ਕੰਮ ਦਾ ਇਹ।
ਇਹ ਗਾਹਾਂ ਬਿਜਲੀ ਬੋਰਡ।